ਇਹ ਇਦਾਂ ਹੈ ਜੀ, ਮਾਨਯੋਗ ਡੀਜੀਪੀ ਸਾਹਿਬ ਪੰਜਾਬ ਔਰ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ, ਐਸਐਸਪੀ ਮੋਗਾ ਔਰ ਸਾਡੇ ਸਰਕਲ ਅਫਸਰ ਡੀਐਸਪੀ ਨਿਹਾਲ ਸਿੰਘ ਵਾਲਾ ਸ਼੍ਰੀ ਅਨਵਰ ਅਲੀ ਜੀ ਦੀ ਹਦਾਇਤਾਂ ਤੇ ਇਹ ਜਿਹੜਾ ਇਲੈਕਸ਼ਨ ਹੈ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸੰਮਤੀ, ਇਹਨੂੰ ਬੜੇ ਹੀ ਸ਼ਾਂਤਮਈ ਤਰੀਕੇ ਨਾਲ ਚਲਾਉਣ ਦੇ ਵਾਸਤੇ, ਕਰਨ ਦੇ ਵਾਸਤੇ ਇਹ ਪ੍ਰੋਪਰ ਡਿਊਟੀਆਂ ਲਗਾਈਆਂ ਗਈਆਂ ਨੇ। ਅੱਜ ਜਿਹੜਾ ਇੱਥੇ ਨਿਹਾਲ ਸਿੰਘ ਵਾਲਾ ਸਬ ਡਿਵੀਜ਼ਨ ਦਾ ਜਿਹੜਾ ਬੈਲਟ ਪੇਪਰ ਵਗੈਰਾ ਡਿਵਾਈਡ ਕੀਤੇ ਜਾਣੇ, ਸਿਵਲ ਪ੍ਰਸ਼ਾਸਨ ਦੀਆਂ ਡਿਊਟੀਆਂ ਆਰਓ ਸਾਹਿਬ ਦੀ ਨਿਗਰਾਨੀ ਹੇਠ ਲੱਗ ਰਹੀਆਂ ਨੇ ਔਰ ਸਾਡਾ ਜਿਹੜਾ ਅਮਨ ਕਾਨੂੰਨ ਨੂੰ ਸਥਿਰ ਰੱਖਣ ਦੇ ਵਾਸਤੇ ਪੂਰੀ ਪ੍ਰੋਪਰ ਫੋਰਸ ਲੱਗੀ ਗਈ ਹੈ ਔਰ ਬੂਥਾਂ ਦੇ ਉੱਤੇ ਵੀ ਔਰ ਜਿਹੜੀਆਂ ਹੈਗੀਆਂ ਨੇ ਪੈਟਰੋਲਿੰਗ ਪਾਰਟੀਆਂ ਵੀ ਅਲੱਗ ਲਗਾਈਆਂ ਗਈਆਂ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨਾ ਵਾਪਰੇ। ਅਸੀਂ ਜਿਹੜਾ ਹੈਗਾ ਪ੍ਰੋਪਰ ਤਿਆਰ ਬਰ ਤਿਆਰ ਹਾਂ ਜੀ।
ਜਿਹੜਾ 17 ਤਰੀਕ ਨੂੰ ਗਿਣਤੀ ਹੋਣ ਜਾ ਰਹੀ ਹੈ ਜੀ, ਗਿਣਤੀ ਦੇ ਵੀ ਜਿਹੜੇ ਸੁਰੱਖਿਆ ਪ੍ਰਬੰਧ ਇਸੇ ਤਰ੍ਹਾਂ ਹੀ ਮਜ਼ਬੂਤ ਨੇ?
ਹਾਂਜੀ, ਬਿਲਕੁਲ ਜੀ, ਬਿਲਕੁਲ। ਇਹ ਜਿਹੜੇ ਅੱਜ ਇਲੈਕਸ਼ਨ ਹੋ ਜਾਊਗਾ, ਇਹਦੇ ਜਿਹੜੇ ਹੈਗੇ ਨੇ ਸਾਰਾ ਮਟੀਰੀਅਲ ਇੱਥੇ ਆ ਜਾਣਾ ਹੈ। ਇਹਨੂੰ ਚੋਣ ਗਿਣਤੀ ਸੈਂਟਰ ਕਿਹਾ ਗਿਆ ਹੈ, ਕਮਲਾ ਨਹਿਰੂ ਸਕੂਲ ਨਿਹਾਲ ਸਿੰਘ ਵਾਲਾ, ਉਹਦੇ ਪ੍ਰੋਪਰ ਗਾਰਡ ਲੱਗੀ ਹੋਈ ਹੈ ਔਰ ਜਿੱਦਣ ਕਾਊਂਟਿੰਗ ਹੋਣੀ ਹੋ ਉਦਣ ਵੀ ਅਸੀਂ ਤਿੰਨ ਲੇਅਰਾਂ ਦੇ ਵਿੱਚ ਇੱਥੇ ਪੁਲਿਸ ਫੋਰਸ ਤਾਇਨਾਤ ਕੀਤੀ ਜਾਵੇਗੀ। ਔਰ ਜਿਵੇਂ ਪਹਿਲਾਂ ਬੜਾ ਅਮਨ ਕਾਨੂੰਨ ਸਥਿਰ ਰੱਖਿਆ ਗਿਆ ਜਦੋਂ ਬੈਲਟ ਪੇਪਰਸ ਭਰਨੇ ਸਨ, ਔਰ ਉਦੋਂ ਵੀ ਅਸੀਂ ਪ੍ਰੋਪਰ ਤਰੀਕੇ ਨਾਲ ਜਿਹੜੀ ਡਿਊਟੀਆਂ ਕੀਤੀ ਹੈ, ਹੁਣ ਵੀ ਅਸੀਂ ਇਹਦੇ ਕਰਨ ਲਈ ਵਚਨਬੱਧ ਹਾਂ। Thank you.